ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਇਆ ਜੀ ਆਪਾਂ ਨੇ ਹਲਵਾਈ ਸਟਾਈਲ ਬੈਂਗਣ ਦਾ ਭੜਥਾ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਸੋ ਜੇ ਤੁਸੀਂ ਪਿਆਰੀ ਜੀ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਤੇ ਬਿਲਕੁਲ ਤੁਹਾਨੂੰ ਸੌਖੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ ਬੈਂਗਣ ਦਾ ਭੜਥਾ ਹਲਵਾਈ ਸਟਾਈਲ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਜੀ। ਭੜਥਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਬੈਂਗਣ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਆਪਾਂ ਚੁੱਲ੍ਹੇ ਤੇ ਯਾਨੀ ਗੈਸ ਤੇ ਲਾਵਾਂਗੇ ਭੁੰਨ ਸੇਕ। ਉਸ ਤੋਂ ਬਾਅਦ ਕਰਾਂਗੇ ਅਗਲਾ ਪ੍ਰੋਸੈਸ ਚਾਲੂ। ਇੱਕ ਮੈਂ ਓਵਰ ਸਾਈਜ਼ ਦਾ ਪਿਆਜ਼ ਚੌਪ ਕਰ ਲਿਆ, ਠੀਕ ਹੈ ਜੀ। ਦੋ ਮੀਡੀਅਮ ਸਾਈਜ਼ ਟਮਾਟਰ ਬਰੀਕ ਬਰੀਕ ਕੱਟ ਲਏ ਤੇ ਇਹ ਹੈਗਾ ਜੀ ਅਦਰਕ, ਲਸਣ ਤੇ ਮਿਰਚ ਦਾ ਪੇਸਟ, ਠੀਕ ਹੈ ਜੀ, ਜਿਹੜਾ ਕਿ ਮੈਂ ਕੁੰਡੀ 'ਚ ਕੁੱਟ ਲਿਆ। ਤੇ ਬਾਕੀ ਜਿਹੜਾ ਨੂਣ ਮਸਾਲਾ ਹੈ ਤੁਹਾਨੂੰ ਨਾਲ ਦੇ ਨਾਲ ਦੱਸਾਂਗੇ। ਸਭ ਤੋਂ ਪਹਿਲਾਂ ਭੁੰਨਦੇ ਆਪਾਂ ਬੈਂਗਣਾਂ ਨੂੰ। ਤੇ ਲਓ ਜੀ, ਗੈਸ ਆਪਾਂ ਨੇ ਬਾਲ ਲਈ ਹੈ ਜੀ। ਇਹਦੇ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ, ਜਾਣੀ ਲੂਸ ਲਾਂਗੇ। ਤੁਸੀਂ ਹੋ ਸਕੇ ਜਿਹੜੀ ਆ ਗੈਸ ਆ, ਠੀਕ ਹੈ ਜੀ, ਵੈਸੇ ਆਪਣੀ ਸਿਹਤ ਵਾਸਤੇ ਖਤਰਨਾਕ ਹੈ, ਮੈਂ ਸਿਰਫ ਇੱਕ ਵੀਡੀਓ ਬਣਾ ਰਿਹਾ। ਤੁਸੀਂ ਹੋ ਸਕੇ ਤਾਂ ਇਹਨੂੰ ਚੁੱਲ੍ਹੇ ਦੀ ਅੱਗ ਤੇ ਭੁੰਨਿਓ, ਠੀਕ ਹੈ ਜੀ। ਵੈਸੇ ਤਾਂ ਅੱਜ ਕੱਲ੍ਹ ਜਿਹਦੇ ਕੋਲ ਹੁਣ ਟਾਈਮ ਨਹੀਂ ਹੈਗਾ ਉਹ ਤਾਂ ਗੈਸ 'ਤੇ ਹੀ ਭੁੰਨਦਾ ਏ, ਪਰ ਫੇਰ ਵੀ ਅਗਰ ਹੋ ਸਕੇ ਤਾਂ ਤੁਸੀਂ ਇਹਨੂੰ ਚੁੱਲ੍ਹੇ ਦੀ ਅੱਗ 'ਤੇ ਯਾਨੀ ਗੋਹਿਆਂ ਦੀ ਅੱਗ 'ਤੇ ਭੁੰਨਿਓ। ਤੇ ਲਓ ਜੀ, ਇਹਨੂੰ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ। ਤੇ ਲਓ ਜੀ, ਬਤਾਊਂ ਹੈ, ਠੀਕ ਹੈ ਜੀ, ਜਿਹੜੇ ਆਪਣਾ ਉਹ ਭੁੰਨਿਆ ਗਿਆ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਪਾਣੀ ਦੇ ਵਿੱਚ, ਠੀਕ ਹੈ ਜੀ। ਆਹ ਦੇਖੋ, ਇੱਕ ਤਾਂ ਪਾਣੀ 'ਚ ਰੱਖਣ ਨਾਲ ਇਹ ਠੰਡਾ ਹੋ ਜਾਊਗਾ ਛੇਤੀ, ਤੇ ਇੱਕ ਜਿਹੜੀ ਉੱਪਰ ਵਾਲੀ ਸਕਿਨ ਹੁੰਦੀ ਹੈ, ਠੀਕ ਹੈ ਜੀ, ਇਹਦੀ ਉਹ ਸਖਾਲੀ ਉਤਰ ਜਾਂਦੀ ਆ। ਯਾਨੀ ਆਹ ਦੇਖੋ, ਠੀਕ ਹੈ ਜੀ, ਪਾਣੀ 'ਚ ਰੱਖੂਗੇ ਨਾ ਤੇ ਇਹਦੀ ਜਿਹੜੀ ਸਕਿਨ ਜਲੀ ਆ ਉੱਪਰ ਤੇ ਉਹ ਆਰਾਮ ਨਾਲ ਉਤਰ ਜੂਗੀ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਇਹਨੂੰ ਹੁਣ ਸਾਰੇ ਨੂੰ ਆਪਾਂ ਹੌਲੀ ਹੌਲੀ ਲਾਵਾਂਗੇ ਛਿੱਲ। ਤੇ ਲਓ ਜੀ, ਬਤਾਊਂ ਆਪਣਾ ਛਿੱਲਿਆ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਗੱਬੇ ਤੋਂ ਵੱਢ ਕੇ ਦੇਖਾਂਗੇ, ਕਿਉਂਕਿ ਪਹਿਲਾਂ ਵੀ ਮੈਂ ਚੈੱਕ ਕਰਕੇ ਭੁੰਨੇ ਆ ਇਹ, ਠੀਕ ਹੈ ਜੀ, ਬਤਾਊਂ ਜਿਹੜੇ ਆਪਣੇ, ਵੀ ਇਹ ਸਾਫ਼ ਹੈ ਕਿ ਨਹੀਂ, ਠੀਕ ਹੈ ਜੀ। ਤੁਸੀਂ ਵੀ ਚੈੱਕ ਕਰਕੇ ਆਪਣਾ ਭੁੰਨਣੇ ਆ। ਦੇਖੋ, ਠੀਕ ਹੈ ਜੀ, ਵਿੱਚ ਤੋਂ ਬਿਲਕੁਲ ਸਾਫ਼ ਹੈ ਇਹ। ਤੇ ਹੁਣ ਇਹਨੂੰ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ ਮੈਸ਼। ਲਓ ਜੀ, ਹੁਣ ਆਪਾਂ ਨੇ ਕਰ ਲੈਣੇ ਇਹ ਚੰਗੀ ਤਰ੍ਹਾਂ ਮੈਸ਼, ਠੀਕ ਹੈ ਜੀ। ਚਾਹੇ ਕਰਦ ਨਾਲ ਕਰ ਲਿਓ, ਚਾਹੇ ਤੁਹਾਡੇ ਕੋਲ ਆਲੂ ਤੋੜਨ ਵਾਲਾ ਹੋਇਆ, ਠੀਕ ਹੈ ਜੀ, ਉਹ ਨਾਲ ਕਰ ਲਿਓ, ਜਾਂ ਫਿਰ ਕੋਈ ਗਲਾਸ ਲੈ ਕੇ ਇੱਦਾਂ ਇੱਦਾਂ ਇਹਨਾਂ ਨੂੰ ਦੱਬ ਲਿਓ, ਠੀਕ ਹੈ ਜੀ। ਤੇ ਲਓ ਜੀ, ਦੂਜਾ ਬੈਂਗਣ ਵੀ ਆਪਾਂ ਨੇ ਭੁੰਨ ਲਿਆ, ਠੀਕ ਹੈ ਜੀ, ਉਹਨੂੰ ਵੀ ਮੈਸ਼ ਕਰ ਲਾਂਗੇ। ਲਓ ਜੀ, ਬੈਂਗਣ ਆਪਣੇ ਮੈਸ਼ ਹੋ ਗਏ।
ਲਓ ਜੀ, ਫਰਾਈ ਵੀਲ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ। ਦੋ ਪਾਵਾਂਗੇ ਸੁੱਕੀਆਂ ਮਿਰਚਾਂ ਤੇ ਦੋ ਪਾਵਾਂਗੇ ਲੌਂਗ, ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਪਾਵਾਂਗੇ ਧਨੀਆ, ਠੀਕ ਹੈ ਜੀ, ਸਾਬਤਾ। ਚਾਹੇ ਤਾਂ ਇਹਨੂੰ ਕੁੱਟ ਲਿਓ ਤੇ ਚਾਹੇ ਹੱਥ ਨਾਲ ਮਸਲ ਕੇ ਪਾ ਲਿਓ, ਠੀਕ ਹੈ ਜੀ। ਇਹਦਾ ਫਲੇਵਰ ਧਨੀਏ ਦਾ ਜਿਹੜਾ ਭੜਥੇ ਦੇ ਵਿੱਚ ਬਹੁਤ ਵਧੀਆ ਹੁੰਦਾ ਏ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਜਦੋਂ ਇਹ ਹਲਕਾ ਜਿਹਾ ਭੁੰਨ ਹੋ ਗਿਆ ਸਮਾਨ, ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼, ਠੀਕ ਹੈ ਜੀ, ਇੱਕ ਚੌਪ ਕੀਤਾ ਹੋਇਆ। ਤੇ ਇਹਨੂੰ ਪਿਆਜ਼ ਨੂੰ ਆਪਾਂ ਨੇ, ਠੀਕ ਹੈ ਜੀ, ਪੂਰਾ ਬਰਾਊਨ ਨਹੀਂ ਕਰਨਾ ਹੈਗਾ, ਹਲਕਾ ਜਿਹਾ ਕੱਚਾ ਪਿਆਜ਼ ਛੱਡੂਗੇ ਨੋਰਮਲ, ਕਿਉਂਕਿ ਜੇ ਆਪਾਂ ਨੇ ਜ਼ਿਆਦਾ ਪਿਆਜ਼ ਭੁੰਨ ਲਿਆ ਫਿਰ ਭੜਥੇ ਦੇ ਵਿੱਚ ਟੇਸਟ ਨਹੀਂ ਆਉਣਾ ਹੈਗਾ, ਵਧੀਆ ਨੇ ਗ੍ਰੇਵੀ ਬਣ ਜਾਣਾ। ਆਪਾਂ ਰੱਖੂਗੇ ਪਿਆਜ਼ ਥੋੜ੍ਹਾ ਜਿਹਾ ਖੜਾ ਖੜਾ, ਠੀਕ ਹੈ ਜੀ, ਖੜਮਾ ਪਿਆਜ਼। ਲਓ ਜੀ, ਪਿਆਜ਼ ਆਪਣੇ ਭੁੰਨ ਹੋ ਚੁੱਕੇ ਆ ਜੀ, ਠੀਕ ਹੈ ਜੀ। ਆਪਾਂ ਨੇ ਜ਼ਿਆਦਾ ਨਹੀਂ ਭੁੰਨਣੇ, ਇਹ ਅੱਧੇ ਕੁ ਭੁੰਨਣੇ ਆ ਸਿਰਫ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ, ਠੀਕ ਹੈ ਜੀ। ਤੁਸੀਂ ਮਿਰਚਾਂ ਆਪਣੇ ਹਿਸਾਬ ਨਾਲ ਪਾ ਲਿਓ, ਮੈਂ ਤਿੰਨ ਮਿਰਚਾਂ ਕੁੱਟੀਆਂ ਤੀਆਂ, ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹਾ ਜਿਹਾ ਲਸਣ, ਤੇ ਆਪਾਂ ਇਹਨੂੰ ਵੀ ਭੁੰਨਾਂਗੇ ਇੱਕ ਅੱਧਾ ਮਿੰਟ। ਤੇ ਲਓ ਜੀ, ਅਦਰਕ ਲਸਣ ਆਪਣਾ ਭੁੰਨ ਹੋ ਗਿਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਠੀਕ ਹੈ ਜੀ, ਤੇ ਅੱਧਾ ਛੋਟਾ ਚਮਚ ਪਾਵਾਂਗੇ ਦੇਗੀ ਮਿਰਚ, ਤੇ ਇਹਨੂੰ ਹਲਕਾ ਜਿਹਾ ਭੁੰਨ ਲਾਂਗੇ। ਜਦੋਂ ਹਲਕਾ ਜਿਹਾ ਭੁੰਨ ਗਿਆ ਫਿਰ ਪਾਵਾਂਗੇ ਟਮਾਟਰ, ਠੀਕ ਹੈ ਜੀ। ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਆ ਤੇ ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨੂਗੇ ਆਪਾਂ ਇੱਕ ਦੋ ਮਿੰਟ। ਲਓ ਜੀ, ਟਮਾਟਰ ਆਪਣੇ ਭੁੰਨੇ ਗਏ ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਨੇ ਜਿਹੜਾ ਆਪਣਾ ਬੈਂਗਣ, ਠੀਕ ਹੈ ਜੀ, ਮੈਸ਼ ਕਰਕੇ ਰੱਖੇ ਤੇ। ਲਓ ਜੀ, ਇਹਨੂੰ ਕਰਾਂਗੇ ਮਿਕਸ। ਤੇ ਲਓ ਜੀ, ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਕਸਤੂਰੀ ਮੇਥੀ ਇੱਕ ਚਮਚ, ਤੇ ਉਸ ਤੋਂ ਬਾਅਦ ਪਾਵਾਂਗੇ ਨਮਕ ਟੇਸਟ ਅਕੋਰਡਿੰਗ, ਠੀਕ ਹੈ ਜੀ, ਜਿੰਨਾ ਕੁ ਤੁਸੀਂ ਖਾਂਦੇ ਹੋ ਉਨਾ ਕੁ ਨਮਕ ਪਾ ਲਿਓ। ਤੇ ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲੇ ਦਾ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਇੱਕ ਚੁਟਕੀ ਬਲੈਕ ਸੋਲਟ ਯਾਨੀ ਕਾਲਾ ਨੂਣ। ਇਹਦੇ ਨਾਲ ਵੀ ਇਹਦੇ 'ਚ ਬਹੁਤ ਵਧੀਆ ਟੇਸਟ ਆ ਜਾਂਦਾ ਏ। ਤੇ ਹੁਣ ਆਪਾਂ ਇਹਨੂੰ ਫੁੱਲ ਸੇਕ ਪਰ ਭੁੰਨੂਗੇ, ਠੀਕ ਹੈ ਜੀ, ਤਕਰੀਬਨ ਦੋ ਤੋਂ ਤਿੰਨ ਮਿੰਟ। ਤੇ ਲਓ ਜੀ, ਭੜਥਾ ਬਣ ਕੇ ਰੈਡੀ ਹੈ ਜੀ ਆਪਣਾ। ਗੈਸ ਕਰਦੇ ਹਾਂ ਬੰਦ।
ਤੇ ਹੁਣ ਪਾਵਾਂਗੇ ਇਹਦੇ ਉੱਤੇ ਹਰਾ ਧਨੀਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ, ਠੀਕ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਲਓ ਜੀ, ਭੜਥਾ ਬਣ ਕੇ ਰੈਡੀ ਹੈ ਜੀ ਬੈਂਗਣ ਦਾ ਹਲਵਾਈ ਸਟਾਈਲ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਬੈਂਗਣ ਦਾ ਭੜਥਾ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਸਾਡੀਆਂ ਇੱਦਾਂ ਦੀ ਵੀਡੀਓ ਦੇਖਣ ਲਈ ਕੁਕਿੰਗ ਵਾਲੀਆਂ। ਸੋ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ ਜੀ, ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ। ਸੋ ਸਬਜ਼ੀ ਦੇਖੋ ਜੀ, ਬੈਂਗਣ ਦਾ ਭੜਥਾ, ਠੀਕ ਹੈ ਜੀ, ਕਿੰਨਾ ਵਧੀਆ ਬਣਿਆ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ। ਸੋ ਮਿਲਦੇ ਆ ਜੀ ਹੁਣ ਫਿਰ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।